ਇਹ ਬੜਾ ਨਾਮ, ਬੜਾ ਪਵਿੱਤਰ ਨਾਮ ਉਹਨਾਂ ਰੱਖਿਆ ਕਿ ਅਸੀਂ ਪੰਜਾਬ ਦੇ ਵਾਰਸ ਹਾਂ, ਕਿਉਂਕਿ ਉਹਨੂੰ ਵੀ ਇਹ ਅਹਿਸਾਸ ਹੋ ਚੁੱਕਾ ਸੀ ਕਿ ਸਾਡੇ 'ਤੇ ਜਿਹੜੀਆਂ ਰਾਜ ਕਰ ਰਹੀਆਂ ਧਿਰਾਂ, ਉਹ ਸਾਡੀਆਂ ਨਹੀਂ ਗੀਆਂ, ਪੰਜਾਬ ਦੀਆਂ ਨਹੀਂ ਗੀਆਂ, ਉਹ ਦਿੱਲੀ ਤੋਂ ਚੱਲਦੀਆਂ ਵਾ ਅਤੇ ਵਾਰਸ ਅਸੀਂ, ਮਾਲਕ ਅਸੀਂ ਹਾਂ ਅਤੇ ਸਾਡੇ 'ਤੇ ਕੋਈ ਦੂਜੇ ਕਿਉਂ ਹਕੂਮਤ ਕਰਨ। ਇਸ ਕਰਕੇ ਇਹ ਜਿਹੜੇ ਕਿ ਆਪਾਂ ਹੁਣ ਦੂਜਿਆਂ ਨੂੰ ਆਪਾਂ ਮੌਕੇ ਦੇ ਕੇ ਦੇਖ ਹੀ ਲਏ ਅਤੇ ਦੋ ਧਿਰਾਂ ਤੋਂ ਆਪਾਂ ਤੰਗ ਹੋ ਕੇ ਤੀਜੀ ਲਿਆਂਦੀ ਸੀ ਤਾਂ ਆਪਾਂ ਨੂੰ ਬੜੀ ਉਮੀਦ ਸੀਗੀ। ਉਹਦੇ 'ਚ ਤੁਸੀਂ ਵੀ ਸਾਰਿਆਂ ਨੇ ਹੀ ਬਹੁਤ ਵੱਡਾ ਯੋਗਦਾਨ ਪਾਇਆ ਸੀ ਇਹ ਸਰਕਾਰ ਲਿਆਉਣ ਵਾਸਤੇ। ਪਰ ਉਦੋਂ ਬਾਅਦ 'ਚ ਮੇਰਾ ਖਿਆਲ ਹੈ ਕਿ ਇਹ ਤੁਹਾਡੇ ਹੀ ਸਭ ਤੋਂ ਪਹਿਲਾਂ ਇਹ ਜੋ ਇਸ ਹਲਕੇ ਦੇ MLA ਸੀ ਜਾਂ ਮੰਤਰੀ ਸੀ, ਪਤਾ ਨਹੀਂ ਕੀ, ਉਹਨਾਂ 'ਤੇ ਹੀ ਸਭ ਤੋਂ ਵੱਡਾ ਐਕਸ਼ਨ ਹੋਇਆ ਸੀ। ਇਹ ਸਾਰੀਆਂ ਚੀਜ਼ਾਂ ਕਿ ਮਤਲਬ ਇਹ ਜੋ ਹੁਣ ਕੁਛ ਹੋ ਰਿਹਾ, ਉਹ ਪੰਜਾਬ ਦੇ ਲੋਕਾਂ ਨੂੰ ਖਾਲੀ ਪਹਿਲਾਂ ਵੀ ਬਹੁਤ ਲੁੱਟਿਆ ਅਤੇ ਉਦੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਤੇ ਹੱਦਾਂ ਹੀ ਟਪਾ ਦਿੱਤੀਆਂ। ਹੁਣ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਸਿਰ ਕਿੱਡਾ ਵੱਡਾ ਕਰਜ਼ਾ ਚੜ੍ਹ ਗਿਆ ਅਤੇ ਜਿਹੜੇ ਉੱਥੇ ਕੋਈ ਦਿੱਲੀ ਤੋਂ ਲਿਆ ਕੇ ਸਾਰੇ ਬਿਠਾਏ ਹੋਏ ਆ ਕਿ ਉਹ ਵੱਧ ਤੋਂ ਵੱਧ ਇਹਦਾ ਖੂਨ ਚੂਸ ਸਕਣ, ਜਿਹੜਾ ਕੋਈ ਰਹਿੰਦਾ ਥੋੜ੍ਹਾ ਬਹੁਤਾ ਇਹਦੀਆਂ ਹੱਡੀਆਂ ਨੋਚ ਸਕਣ। ਇਸ ਕਰਕੇ ਇੱਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ। ਹੁਣ ਆਪਾਂ ਮੇਰਾ ਖਿਆਲ ਹੈ ਕਿ ਤਾਂ ਹੀ ਇਹ ਚੀਜ਼ ਉਸ ਟਾਈਮ 'ਤੇ ਲੋਕਾਂ ਨੂੰ, ਸੰਗਤਾਂ ਨੂੰ ਮਹਿਸੂਸ ਹੋਈ ਅਤੇ ਉਹਨਾਂ ਨੇ khadoor sahib ਅਤੇ ਫਰੀਦਕੋਟ 'ਚ ਬਹੁਤ ਵੱਡਾ ਆਪਣਾ ਫਤਵਾ ਦੇ ਕੇ ਇਹ ਕੀਤਾ ਕਿ ਸਾਨੂੰ ਆਪਣੀ ਲੀਡਰਸ਼ਿਪ ਚਾਹੀਦੀ ਆ, ਸਾਨੂੰ ਪੰਜਾਬ ਦੇ ਜਿਹੜੇ ਵਾਰਸ ਆ ਉਹਨਾਂ ਦੇ ਹੱਥ 'ਚ ਹੀ ਰਾਜ ਭਾਗ ਚਾਹੀਦਾ, ਉਹੀ ਸਾਡੀ ਕੋਈ ਸਾਨੂੰ ਇਨਸਾਫ ਦਵਾ ਸਕਦੇ, ਉਹੀ ਸਾਡੀ ਕੋਈ ਗੱਲ ਕਰ ਸਕਦੇ, ਉਹੀ ਸਾਡੇ ਲਈ ਲੜ ਸਕਦੇ ਆ। ਹੁਣ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਜਿਹੜੀਆਂ ਸਰਕਾਰਾਂ ਦੀ ਬਦਨੀਤੀ ਆ ਕਿ ਉਹ ਸਾਨੂੰ ਇੱਥੋਂ ਬਰਬਾਦ ਕਰਨਾ ਚਾਹੁੰਦੇ ਆ। ਉਹ ਸਾਡੀ ਨੌਜਵਾਨੀ ਨੂੰ ਨਸ਼ਿਆਂ 'ਚ ਉਹਨਾਂ ਦੇ ਮੂੰਹ ਧੱਕੇ ਨਾਲ ਪਾਇਆ ਜਾਣ ਵਾਲੀ ਗੱਲ ਆ ਕਿ ਹੁਣ ਜਿੱਦਾਂ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਲੜ ਰਹੇ ਹਾਂ, ਇੱਕ ਪਾਸੇ ਸਰਕਾਰੀ ਜਗ੍ਹਾ 'ਤੇ ਨਸ਼ੇ ਦੀਆਂ ਗੋਲੀਆਂ ਦੇ ਦੇ ਕੇ ਸਾਰਿਆਂ ਨੂੰ ਉਹਦਾ ਆਦੀ ਬਣਾਇਆ ਜਾ ਰਿਹਾ, ਉਹ ਜਿਹੜੀ ਕਿ ਬਹੁਤ ਖਤਰਨਾਕ ਆ ਆਉਣ ਵਾਲੀਆਂ ਪੀੜ੍ਹੀਆਂ ਲਈ ਸਾਡੇ ਵਾਸਤੇ। ਇਸ ਕਰਕੇ ਜਿਹੜਾ ਵੀ ਕੋਈ ਨਸ਼ੇ ਦੀ ਗੱਲ ਕਰਦਾ, ਚਾਹੇ Amritpal ਨੇ ਕੀਤੀ ਤੇ ਉਹ 'ਤੇ NSA ਵਗੈਰਾ ਲੱਗ ਗਈਆਂ, ਹੋਰ ਤੇ ਕੋਈ ਕਸੂਰ ਨਹੀਂ ਸੀ, ਉਹਨੇ ਇਹੋ ਹੀ ਕਿਹਾ ਸੀ ਕਿ ਨਸ਼ੇ ਛੱਡੋ ਤੇ ਗੁਰੂ ਵਾਲੇ ਬਣੋ। ਤੇ ਜਦੋਂ ਲੋਕਾਂ ਦਾ ਨੌਜਵਾਨਾਂ ਨੂੰ ਵੀ ਲੱਗਾ ਕਿ ਅਸੀਂ ਗਲਤ ਰਸਤੇ 'ਤੇ, ਉਹਨਾਂ ਨੇ ਬੜੀ ਵੱਡੀ ਤਾਦਾਦ 'ਚ ਨਸ਼ੇ ਤੋਂ ਨਿਕਲ ਕੇ ਗੁਰੂ ਵਾਲੇ ਬਣੇ। ਪਰ ਸਰਕਾਰਾਂ ਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਕਿ ਸਾਡੀ ਨੌਜਵਾਨੀ ਕੋਈ ਚੰਗਾ ਕੰਮ ਕਰੇ। ਫਿਰ ਉਹਨਾਂ ਨੂੰ ਦੂਜਾ ਸੀ ਕਿ ਉਹਨਾਂ ਨੂੰ ਸਾਡੀ ਕਿਸਾਨੀ, ਜਵਾਨੀ, ਸਾਡਾ ਸਾਰਾ ਕੁਛ ਇੱਥੋਂ ਦਾ ਜਿਹੜਾ ਉਹ ਤਹਿਸ ਨਹਿਸ ਕਰਨਾ ਚਾਹੁੰਦੇ। ਸਾਡੇ ਕਿਸਾਨਾਂ ਨਾਲ ਕੀ ਵਾਪਰਿਆ? ਇਹ ਸਰਕਾਰ ਜਿਹੜੀ ਭਗਵੰਤ ਮਾਨ ਸਾਹਿਬ ਪਹਿਲਾਂ ਸਾਡੇ ਬੰਦੀ ਸਿੰਘਾਂ ਦੇ ਮੋਰਚਿਆਂ 'ਚ ਵੀ ਜਾਂਦੇ ਸੀ, ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ ਆ, ਸਾਡੇ ਕਿਸਾਨਾਂ ਨਾਲ ਵੀ ਬੈਠਦੇ, ਕਿਸਾਨਾਂ ਨੂੰ ਆ ਮੈਂ MSP ਇੰਨੇ ਚਿਰ 'ਚ ਮਿਲ ਜਾਣੀ ਚਾਹੀਦੀ ਆ, ਆਹ ਹੋਣਾ ਚਾਹੀਦਾ। ਅਤੇ ਪਰ ਜਦੋਂ ਤੋਂ ਸੀਟ 'ਤੇ ਬੈਠ ਕੇ ਤਾਂ ਕਿਸਾਨਾਂ ਨਾਲ ਵੀ ਐਡੀ ਵੱਡੀ ਪੱਧਰ 'ਤੇ, ਸਾਡੇ ਜਵਾਨਾਂ ਨੌਜਵਾਨੀ ਨਾਲ ਵੀ, ਸਾਡੇ ਜੋ ਕੋਈ ਟੀਚਰ ਆ ਜਾਂ ਜੋ ਵੀ ਕੋਈ ਰੁਜ਼ਗਾਰ ਮੰਗਦਾ ਤਾਂ ਉਹਨਾਂ ਨਾਲ ਕਿੱਦਾਂ ਦਾ ਸਲੂਕ ਹੁੰਦਾ।
ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਮੇਰਾ ਖਿਆਲ ਇਲਾਜ ਇੱਕੋ ਹੀ ਆ ਕਿ ਆਪਾਂ ਤਕੜੇ ਹੋਈਏ, ਉੱਠੀਏ, ਆਪਣੀ ਸਰਕਾਰ ਲਿਆਈਏ ਤੇ ਆਪਣੀ ਸਰਕਾਰ ਆਉਣ ਤੇ ਹੀ ਇਹ ਮਸਲੇ ਹੱਲ ਹੋ ਸਕਦੇ। ਆਪਾਂ ਕਿੰਨੀ ਕੁ ਜਗ੍ਹਾ ਤੇ ਧਰਨੇ ਲਾਵਾਂਗੇ, ਕਿੰਨੀ ਕੁ ਜਗ੍ਹਾ ਤੇ ਇਹਨਾਂ ਕੋਲ ਇਨਸਾਫ ਮੰਗਦੇ ਫਿਰ ਕੁੱਟ ਖਾਵਾਂਗੇ। ਇਸ ਕਰਕੇ ਹੁਣ ਆਪਾਂ ਨੂੰ ਸਾਰਿਆਂ ਨੂੰ ਇਹ ਸੋਚਣ ਦੀ ਲੋੜ ਆ ਕਿ ਇਹਨਾਂ ਕੋਲ ਆਪਾਂ ਕੋਈ ਉਮੀਦ ਨਹੀਂ ਰੱਖ ਸਕਦੇ, ਕਿਉਂਕਿ ਆਪਾਂ ਇਸ ਬਹੁਤ ਲੰਮੇ ਸਮੇਂ ਤੋਂ ਇਹ ਵੇਖ ਰਹੇ ਹਾਂ ਕਿ ਸ਼ਾਇਦ ਹੁਣ ਅਗਲੀ ਸਰਕਾਰ ਆਊਗੀ ਤੇ ਉਹ ਸ਼ਾਇਦ ਕੁਝ ਕਰ ਦੂਗੀ, ਅਗਲੀ ਆਊਗੀ ਕੁਝ ਕਰ ਦੂਗੀ। ਪਰ ਸਾਰੇ ਹੀ ਉਹ ਜਿੱਦਾਂ ਦੀਪ ਸਿੱਧੂ ਕਹਿੰਦਾ ਨਾ, ਉਹ ਰਾਵਣ ਦੇ ਸਿਰਾਂ ਵਾਂਗੂ ਵੱਖਰੇ ਵੱਖਰੇ ਆ। ਕੋਈ ਚਾਹੇ ਕਾਂਗਰਸ ਬਣ ਕੇ ਆ ਗਿਆ, ਚਾਹੇ ਕੋਈ ਅਕਾਲੀ ਬਣ ਕੇ ਆ ਗਿਆ, ਚਾਹੇ ਕੋਈ ਬੀਜੇਪੀ ਵਾਲਾ ਆ ਗਿਆ, ਚਾਹੇ ਆਮ ਵਾਲੇ ਆ ਗਏ, ਉਹ ਸਾਰਿਆਂ ਨੇ ਖਾਲੀ ਆਪਾਂ ਨੂੰ ਜੋ ਦਿੱਤਾ ਉਹ ਆਪਾਂ ਨੂੰ ਪਤਾ ਹੀ ਆ। ਸਾਨੂੰ ਪੀੜਾਂ ਹੀ ਦਿੱਤੀਆਂ, ਸਾਡੇ ਤਖਤ ਢਾਹ ਦਿੱਤੇ ਗਏ, ਸਾਡੇ ਨੌਜਵਾਨਾਂ ਨਾਲ ਝੂਠੇ ਪੁਲਿਸ ਮੁਕਾਬਲੇ, ਕੀ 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 ਤਸ਼ੱਦਦ ਜਿਹੜਾ ਸਾਡੇ ਤੇ ਨਹੀਂ ਇਹਨਾਂ ਨੇ ਢਾਇਆ। ਜਿਹਨਾਂ ਨੂੰ ਸਜ਼ਾ ਹੋਈ ਉਹ ਇਹ ਦੁਨੀਆ ਤੋਂ ਚਲੇ ਗਏ ਤੇ ਕਈ ਜਿਹੜੇ ਇਨਸਾਫ ਲੱਭਦੇ ਲੱਭਦੇ ਉਹ ਚਲੇ ਗਏ। ਇਹੋ ਜਿਹਾ ਇਨਸਾਫ ਜਿਹੜਾ ਮੇਰਾ ਖਿਆਲ ਹੈ ਕਿ ਸਾਡੇ ਨਾਲ ਨਾ ਹੋ ਰਿਹਾ, ਇਹਦੇ ਵਾਸਤੇ ਆਪਾਂ ਨੂੰ ਇੱਕੋ ਹੀ ਹੈ ਕਿ ਆਪਾਂ ਸਾਰੇ ਜਣੇ ਇਕੱਠੇ ਹੋਈਏ, ਇਹ ਪਾਰਟੀ ਨੂੰ ਮਜ਼ਬੂਤ ਕਰੀਏ। ਆਪਾਂ ਇਹ ਤਾਂ ਹੀ ਹੋ ਸਕਦਾ ਕਿ ਜੇ ਸਾਡੇ 'ਚ ਏਕਤਾ ਹੋਊਗੀ, ਇਤਫਾਕ ਹੋਊਗਾ ਤੇ ਆਪਾਂ ਇੱਕ ਦੂਜੇ ਦੇ ਸਹਿਯੋਗੀ ਬਣੀਏ। ਕਈ ਵਾਰਾਂ ਇਹ ਚੀਜ਼ ਹੁੰਦਾ ਨਾ ਕਿ ਇੱਕ ਬੰਦਾ ਕਿਤੇ ਲੱਗ ਗਿਆ ਤੇ ਦੂਜੇ ਬੰਦੇ ਚਾਰ ਉਹਦੇ ਨਾਲ, ਇਸ ਕਰਕੇ ਕਿ ਹਾਂ ਇਹ ਨਾ ਅੱਗੇ ਲੰਘ ਜੇ। ਇਸ ਕਰਕੇ ਆਪਾਂ ਇਹ ਪਾਰਟੀ ਨੂੰ ਵੱਡਾ ਕਰਨਾ ਸਾਰਿਆਂ ਜਣਿਆਂ ਦਾ ਫਰਜ਼ ਬਣਦਾ। ਸਾਰੇ ਜਣੇ ਜਿਹੜੇ ਕੋਈ ਆਪਾਂ ਇੱਥੇ ਜਿਨ੍ਹਾਂ ਨੂੰ ਕੋਈ ਜ਼ਿੰਮੇਵਾਰੀ ਦਿੱਤੀ, ਉਹਨਾਂ ਦਾ ਸਹਿਯੋਗ ਕਰੀਏ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ, ਕਿਉਂਕਿ ਜ਼ਿੰਮੇਵਾਰੀ ਸਾਰਿਆਂ ਦੀ ਆ। ਜੇ ਪਾਰਟੀ ਜਾਂ ਆਪਾਂ ਕੋਈ ਸਰਕਾਰ ਆਊਗੀ ਤਾਂ ਹੀ ਆਪਣੇ ਮਸਲੇ ਹੱਲ ਹੋ ਸਕਦੇ। ਤੇ ਇਸ ਕਰਕੇ ਜੇ ਆਪਾਂ ਸੋਚਿਆ ਕਿ ਹਾਂ ਕਿ ਆਪਾਂ ਕਿਸੇ ਬੰਦੇ ਨੂੰ ਅੱਗੇ ਨਹੀਂ ਜਾਣ ਦੇਣਾ, ਜਾਂ ਜਿੱਦਾਂ ਪਹਿਲਾਂ ਹੋ ਰਿਹਾ, Amritpal ਦੇ ਆਉਣ ਤੋਂ ਬਾਅਦ ਸੰਗਤਾਂ ਦਾ ਬਹੁਤ ਵੱਡਾ ਹੁੰਗਾਰਾ ਸੀ ਤੇ ਜੋ ਸਾਡੀ ਪੁਰਾਣੀ ਲੀਡਰਸ਼ਿਪ ਸੀ ਉਹਨਾਂ ਨੇ ਕਿਹਾ ਕਿ ਅਸੀਂ ਤੇ ਕੁਛ ਨਹੀਂ ਕੀਤਾ, ਪਰ ਅਸੀਂ ਕਰ ਨਹੀਂ ਦੇਣਾ। ਜੇ Amritpal ਅੱਗੇ ਚੱਲਦਾ ਤੇ ਅਸੀਂ ਇਹਨੂੰ ਇਹਨਾਂ ਤੇ ਕਰ ਸਕਦੇ ਹਾਂ, ਇਹਨੂੰ ਜੇਲ੍ਹ 'ਚ ਤੇ ਸੁਟਾ ਸਕਦੇ ਹਾਂ। ਉਹ ਸਾਰਾ ਕੁਛ ਇੱਦਾਂ ਹੀ ਮੇਰੇ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਹੁਣ ਇੱਕ ਦੂਜੇ ਦੇ ਸਹਿਯੋਗੀ ਬਣਨ ਦੀ ਲੋੜ ਆ। ਆਪਾਂ ਸਾਰੇ ਜਾਣੇ ਜੋ ਗੁਰੂ ਮਹਾਰਾਜ ਦਾ ਸਿਧਾਂਤ ਸਰਬ ਦੇ ਭਲੇ ਦਾ, ਸਭ ਨੂੰ ਨਾਲ ਲੈ ਕੇ ਚੱਲਣ ਦਾ, ਸਾਰੇ ਧਰਮਾਂ ਨੂੰ ਸਤਿਕਾਰ ਦੇਣ ਦਾ, ਜੋ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ ਦਾ ਗੁਰੂ ਮਹਾਰਾਜ ਨੇ ਏਕ ਪਿਤਾ ਏਕਸ ਕੇ ਹਮ ਬਾਰਕ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲਾਗੂ ਕਰਨ ਦਾ ਹੈ। ਇਹ ਜੇ ਗੁਰੂ ਸਾਹਿਬ ਦਾ ਸਿਧਾਂਤ ਆਪਾਂ ਲਾਗੂ ਕਰਾਂਗੇ ਸਭ ਦੇ ਭਲੇ ਦਾ, ਤੇ ਤਾਂ ਹੀ ਸਭ ਦਾ ਭਲਾ ਹੋਣਾ। ਇਹ ਰਾਜਨੀਤਿਕ ਲੋਕ ਤੇ ਜੋ ਆਪੋ ਆਪਣੇ ਭਲਾ ਆਪੋ ਆਪਣੇ ਘਰ ਵਾਸਤੇ ਹੀ ਆ। ਤੁਸੀਂ ਦੇਖਦੇ ਕਿ ਜਿਹੜਾ ਵੀ ਕੋਈ ਐਮਐਲਏ ਕੋਈ ਵੀ ਜਿਹੜਾ ਕੁਰਸੀ ਤੇ ਬਹਿ ਗਿਆ, ਉਹ ਅੱਜ ਕੀ ਸੀ ਤੇ ਜਦੋਂ ਕੁਰਸੀ ਤੇ ਬਹਿਣ ਤੋਂ ਬਾਅਦ ਥੋੜ੍ਹੇ ਚਿਰਾਂ ਬਾਅਦ 'ਚ ਹੀ ਉਹਦੇ ਕੋਲ ਕਿੰਨਾ ਕੁਛ ਆ ਜਾਂਦਾ। ਤੇ ਲੋਕ ਦਿਨ ਬ ਦਿਨ ਵਿਚਾਰੇ ਰੋਟੀ ਤੋਂ ਤਰਸ ਰਹੇ ਆ, ਇਲਾਜ ਹੋਣੋਂ ਕਈ ਪਰੇਸ਼ਾਨ ਆ, ਇਹ ਕਿੱਦਾਂ ਦੇ ਹਾਲਾਤ ਆ।